ਕੀ ਫਤਿਹ। ਅੱਜ ਆਪ Prabhat Feri ਦਾ ਅਖੀਰਲਾ ਦਿਨ ਹੈ, ਸਮਾਪਤੀ ਹੈ ਅੱਜ Prabhat Feri ਆਉਣ ਤੋਂ ਬਾਅਦ। ਜੈਕਾਰੇ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਰਾਮ ਨਾਮ ਦੇ ਖਾਲੋ ਜੀ, ਸੱਚਖੰਡ ਚੋਂ ਬੇਰੀ ਆਈ ਆ। ਰਾਮ ਨਾਮ ਦੇ ਖਾਲੋ ਜੀ, ਸੱਚਖੰਡ ਚੋਂ ਬੇਰੀ ਆਈ ਆ। ਨਾਨਕ ਨਾਮ ਧਿਆ ਲੋ ਜੀ, Prabhat Feri ਆਈ ਆ। ਨਾਨਕ ਨਾਮ ਧਿਆ ਲੋ ਜੀ, Prabhat Feri ਆਈ ਆ। ਅੰਮ੍ਰਿਤ ਵੇਲਾ ਬੜਾ ਸੁਹਾਣਾ, ਅੰਮ੍ਰਿਤ ਵੇਲਾ ਬੜਾ ਸੁਹਾਣਾ। ਨਾਮ ਜਪੇ ਬਿਨ ਬੀਤ ਹੈ ਜਾਣਾ, ਨਾਮ ਜਪੇ ਬਿਨ ਬੀਤ ਹੈ ਜਾਣਾ। ਆ ਕੇ ਲਾਭ ਉਠਾ ਲੋ ਜੀ, ਕਿਉਂ ਨੀਂਦ ਨੇ ਘੇਰੀ ਪਾਈ ਆ।
ਆਕੇ ਲਾਭ ਉਠਾ ਲੋ ਜੀ, ਕਿਉਂ ਨੀਂਦ ਨੇ ਘੇਰੀ ਪਾਈ ਆ।
ਨਾਨਕ ਨਾਮ ਧਿਆ ਲੋ ਜੀ, Prabhat Feri ਆਈ ਆ।
ਨਾਨਕ ਨਾਮ ਧਿਆ ਲੋ ਜੀ, Prabhat Feri ਆਈ ਆ।
ਤੇਰਾ ਤੇਰਾ ਤੋਲਣਾ ਸਿੱਖੋ,
ਤੇਰਾ ਤੇਰਾ ਤੋਲਣਾ ਸਿੱਖੋ।
ਸੱਚ ਜ਼ੁਬਾਨੋਂ ਬੋਲਣਾ ਸਿੱਖੋ,
ਸੱਚ ਜ਼ੁਬਾਨੋਂ ਬੋਲਣਾ ਸਿੱਖੋ।
ਹਰ ਲਾਲਚ ਠੁਕਰਾ ਲੋ ਜੀ, ਕਿਉਂ ਇੰਨੀ ਦੇਰੀ ਲਾਈ ਆ।
ਹਰ ਲਾਲਚ ਠੁਕਰਾ ਜੀ, Prabhat Feri ਆਈ ਆ।
ਨਾਨਕ ਨਾਮ ਧਿਆ ਲੋ ਜੀ, Prabhat Feri ਆਈ ਆ।
ਨਾਨਕ ਨਾਮ ਧਿਆ ਲੋ ਜੀ, Prabhat Feri ਆਈ ਆ।
ਗੁਰਬਾਣੀ ਵਿੱਚ ਬੜੇ ਹੀ ਸੁੱਖ ਨੇ, ਗੁਰਬਾਣੀ ਵਿੱਚ ਬੜੇ ਹੀ ਸੁੱਖ ਨੇ। ਹਾਂ ਦੂਰ ਇਸ ਤੋਂ ਦੁੱਖ ਨੇ,
ਹਾਂ ਦੂਰ ਇਸ ਤੋਂ ਦੁੱਖ ਨੇ।
ਸਿੱਧੜੇ ਸ਼ੇਰ ਬਣਾ ਲੋ ਜੀ, ਕਿਉਂ ਇੰਨੀ ਦੇਰੀ ਲਾਈ ਆ।
ਨਾਨਕ ਨਾਮ ਧਿਆ ਲੋ ਜੀ, Prabhat Feri ਆਈ ਆ।
ਲੱਖਾਂ ਚ ਪਛਾਣ ਦਸਤਾਰ ਸਿੰਘ ਦੀ, ਜ਼ੁਲਮ ਨਾ ਖਹਿੰਦੀ ਤਲਵਾਰ ਸਿੰਘ ਦੀ।
ਲੱਖਾਂ ਚ ਪਛਾਣ ਦਸਤਾਰ ਸਿੰਘ ਦੀ, ਜ਼ੁਲਮ ਨਾ ਖਹਿੰਦੀ ਤਲਵਾਰ ਸਿੰਘ ਦੀ।
ਖਾਲਸੇ ਦੇ ਮੂਹਰੇ ਜਿਹੜਾ ਅੜੇ ਸੋ ਚੜੇ, ਸਾਰੇ ਨਸ਼ਿਆਂ ਨੂੰ ਹਿੱਕ ਨਾਲ ਲਾ ਲਿਆ।
ਬੋਲੇ ਸਤਿ ਸ੍ਰੀ ਅਕਾਲ।
ਹੋ ਬੋਲੇ ਸੋ ਨਿਹਾਲ ਦੇ ਜੈਕਾਰੇ ਬੋਲਦੇ, ਧੂੜ ਦੇ ਨਿਸ਼ਾਨ ਤੇਰੇ ਬਾਜਾਂ ਵਾਲਿਆ। ਬੋਲੇ ਸੋ ਨਿਹਾਲ ਦੇ ਜੈਕਾਰੇ ਬੋਲਦੇ, ਧੂੜ ਦੇ ਨਿਸ਼ਾਨ ਤੇਰੇ ਬਾਜਾਂ ਵਾਲਿਆ। ਹੋ ਧੂੜ ਦੇ ਨਿਸ਼ਾਨ ਤੇਰੇ ਬਾਜਾਂ ਵਾਲਿਆ।
ਬੋਲੇ ਸੋ ਨਿਹਾਲ ਦੇ ਜੈਕਾਰੇ ਗੂੰਜਦੇ, ਧੂੜ ਦੇ ਨਿਸ਼ਾਨ ਤੇਰੇ ਬਾਜਾਂ ਵਾਲਿਆ। ਬੋਲੇ ਸੋ ਨਿਹਾਲ ਦੇ ਜੈਕਾਰੇ ਗੂੰਜਦੇ, ਧੂੜ ਦੇ ਨਿਸ਼ਾਨ ਤੇਰੇ ਬਾਜਾਂ ਵਾਲਿਆ।
ਕਈ ਵਾਰੀ ਫਾਂਸੀਆਂ ਤੇ ਚਾੜਿਆ ਸਾਨੂੰ, ਜਿਉਂਦਿਆਂ ਨੂੰ ਤੇਲ ਪਾ ਕੇ ਸਾੜਿਆ ਸਾਨੂੰ।
ਕਈ ਵਾਰੀ ਫਾਂਸੀਆਂ ਤੇ ਚਾੜਿਆ ਸਾਨੂੰ,
ਜਿਉਂਦਿਆਂ ਨੂੰ ਤੇਲ ਪਾ ਕੇ ਸਾੜਿਆ ਸਾਨੂੰ। ਅਣਖ ਮਰੀ ਨਾ ਸਾਡੀ ਸਰਕਾਰਾਂ ਤੋਂ, ਅਣਖ ਮਰੀ ਨਾ ਸਾਡੀ ਸਰਕਾਰਾਂ ਤੋਂ। ਹੋ ਜਿੰਨਾ ਜ਼ੋਰ ਲੱਗਦਾ ਸੀ ਲਾ ਲਿਆ।
ਨਿਹਾਲ ਦੇ ਜੈਕਾਰੇ ਗੂੰਜਦੇ, ਧੂੜ ਦੇ ਨਿਸ਼ਾਨ ਤੇਰੇ ਬਾਜਾਂ ਵਾਲਿਆ।
ਧੂੜ ਦੇ ਨਿਸ਼ਾਨ ਤੇਰੇ ਬਾਜਾਂ ਵਾਲਿਆ। ਧੂੜ ਦੇ ਨਿਸ਼ਾਨ ਤੇਰੇ ਬਾਜਾਂ ਵਾਲਿਆ। ਕਈ ਵਾਰੀ ਫਾਂਸੀਆਂ ਤੇ ਚਾੜਿਆ।
ਧੰਨ ਸਿੱਖੀ ਐ, ਖੰਡਿਓ ਸਿੱਖੀ, ਖੰਡਿਓ ਸਿੱਖੀ ਵਾਲੇ ਨਿੱਕੀ ਐ, ਬਾਜਾਂ ਵਾਲਿਆ ਗੁਰੂਆ ਤੇਰੀ ਧੰਨ ਸਿੱਖੀ ਐ। ਗੋਦ ਨਾਲੋਂ ਨਿੱਕੀ, ਖੰਡੇ ਨਾਲੋਂ ਤਿੱਖੀ ਐ, ਬਾਜਾਂ ਵਾਲਿਆ ਗੁਰੂਆ ਤੇਰੀ ਧੰਨ ਸਿੱਖੀ ਐ। ਗੋਦ ਨਾਲੋਂ ਨਿੱਕੀ, ਖੰਡੇ ਨਾਲੋਂ ਤਿੱਖੀ ਐ, ਬਾਜਾਂ ਵਾਲਿਆ ਗੁਰੂਆ ਤੇਰੀ ਧੰਨ ਸਿੱਖੀ ਐ।
ਦਰਸ਼ਨ ਹੋਏ ਸੰਗਤ ਦੇ, ਦਰਸ਼ਨ ਹੋਏ ਸੰਗਤ ਦੇ,
ਮੈਂ ਤਾਂ ਸੁਣਿਆ ਲੱਗਦੀ ਫੀਸ ਕੋਈ ਨਾ, ਜਦ ਮੈਂ ਦੇਖਿਆ ਜਾ ਕੇ ਸਕੂਲ ਅੰਦਰ, ਪੜ੍ਹਨ ਵਾਲਿਆਂ ਦੇ ਧੜਾਂ ਤੇ ਸੀਸ ਕੋਈ ਨਾ। ਕਲਗੀਆਂ ਵਾਲਿਆਂ ਤੇਰੀਆਂ ਕੁਰਬਾਨੀਆਂ ਦਾ ਨਾ ਜਵਾਬ ਕੋਈ ਤੇ ਨਾ ਹਿਸਾਬ ਕੋਈ। ਬੂਟਾ ਸਿੱਖੀ ਦਾ ਜੱਗ ਵਿੱਚ ਲਾ ਗਿਓ ਤੂੰ, ਉਸ ਜਿਹਾ ਨਾ ਗੁਲਾਮ ਕੋਈ। ਕਲਗੀਆਂ ਵਾਲਿਆ ਲਿਖਾਂ ਕੀ ਸਿਫਤ ਤੇਰੀ, ਕਾਗਜ਼ ਕਲਮ ਤੋਂ ਤੇਰਾ ਰਿਕਾਰਡ ਵੱਡਾ।
ਤੇਰੇ ਚੋਜ ਤੇ ਤੇਰੀ ਵਡਿਆਈ ਵੱਡੀ, ਤੇਰੇ ਗੁਣਾਂ ਦਾ ਚੋਜੀ ਭੰਡਾਰ ਵੱਡਾ। ਤੇਰੀ ਧੰਨ ਕੁਰਬਾਨੀ ਮੇਰੇ ਸ਼ਹਿਨਸ਼ਾਹ ਜੀ, ਕੀਤਾ ਸਿਰਾਂ ਦਾ ਤੁਸੀਂ ਵਪਾਰ ਵੱਡਾ। ਜੁਗਾ ਜੁਗਾ ਤੱਕ ਲੱਥਣਾ ਨੀ ਖਾਲਸੇ ਤੋਂ, ਸਿੱਖ ਕੌਮ ਤੇ ਤੇਰਾ ਉਧਾਰ ਵੱਡਾ। ਸਿੱਖ ਕੌਮ ਤੇ ਤੇਰਾ ਉਧਾਰ ਵੱਡਾ। ਬਖਸ਼ੀਆਂ ਸਰਦਾਰੀਆਂ ਕਦਰਾਂ ਨਾ ਪਾਈਆਂ ਸਿੱਖਾ, ਬਖਸ਼ੀਆਂ ਸਰਦਾਰੀਆਂ ਕਦਰਾਂ ਨਾ ਪਾਈਆਂ ਸਿੱਖਾ। ਬਖਸ਼ੀਆਂ ਸਰਦਾਰੀਆਂ ਕਦਰਾਂ ਨਾ ਪਾਈਆਂ ਸਿੱਖਾ, ਬਖਸ਼ੀਆਂ ਸਰਦਾਰੀਆਂ ਕਦਰਾਂ ਨਾ ਪਾਈਆਂ ਸਿੱਖਾ। ਮੰਦਾ ਬੋਲਣਾ ਜ਼ਬਾਨ ਵਿੱਚੋਂ ਬੋਲੀਏ, ਤਨ ਮਨ ਫਿੱਕਾ ਹੋ ਜੂਗਾ। ਮੰਦਾ ਬੋਲਣਾ ਜ਼ਬਾਨ ਵਿੱਚੋਂ ਬੋਲੀਏ, ਤਨ ਮਨ ਫਿੱਕਾ ਹੋ ਜੂਗਾ। ਮੰਦਾ ਬੋਲਣਾ ਜ਼ਬਾਨ ਵਿੱਚੋਂ ਬੋਲੀਏ, ਤਨ ਮਨ ਫਿੱਕਾ ਹੋ ਜੂਗਾ। ਮੰਦਾ ਬੋਲਣਾ ਜ਼ਬਾਨ ਵਿੱਚੋਂ ਬੋਲੀਏ, ਤਨ ਮਨ ਫਿੱਕਾ ਹੋ ਜੂਗਾ। ਜਿਹੜਾ ਸਾਰਿਆਂ ਦੁੱਖਾਂ।
ਅਵਤਾਰ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਨਗਰ ਵੱਲੋਂ, ਸੰਗਤਾਂ ਵੱਲੋਂ ਨਗਰ ਦੇ ਵਿੱਚ ਪ੍ਰਭਾਤ ਫੇਰੀਆਂ ਕੱਢੀਆਂ ਜਾ ਰਹੀਆਂ ਨੇ। ਸੋ ਅੱਜ ਗੁਰੂ ਘਰ ਗੁਰਦੁਆਰਾ ਗੁਰਮਤਿ ਪ੍ਰਕਾਸ਼ ਭਿੰਡਰਾਂਵਾਲਾ ਗੁਰਦੁਆਰਾ ਸਾਹਿਬ ਵਿਖੇ ਪਹੁੰਚੀਆਂ ਨੇ ਸੰਗਤਾਂ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ, ਜੋ ਅੰਮ੍ਰਿਤ ਵੇਲੇ ਤੋਂ ਉੱਠ ਕੇ ਸਮੇਂ ਦੀ ਸੰਭਾਲ ਕਰ ਰਹੇ ਨੇ ਅਤੇ ਗੁਰੂ ਦਾ ਜੋ ਜਸ ਹੈ ਉਸ ਨੂੰ ਗਾਇਨ ਕਰਦੇ ਨੇ।
ਇਹ ਸੀ ਜੀ ਗੁਰਦੁਆਰਾ ਭਿੰਡਰਾਂਵਾਲਾ ਗੁਰਮਤਿ ਪ੍ਰਕਾਸ਼, ਤੇ ਹੁਣ ਜਿਹੜਾ Prabhat Feri ਦਾ ਦੂਜਾ ਪੜਾਅ ਆ, ਉਹ ਦਾਨਾਪੱਤੀ ਗੁਰਦੁਆਰਾ ਸਾਹਿਬ ਹੋਵੇਗਾ।
ਵਿਰਲੇ ਵਿਰਲੇ ਜੀ ਜਗ ਤੇ ਵਿਰਲੇ ਵਿਰਲੇ ਜੀ ਜਗ ਤੇ ਵਿਰਲੇ ਵਿਰਲੇ ਜਗ ਤੇ ਵਿਰਲੇ ਵਿਰਲੇ ਜਗ ਤੇ ਵਿਰਲੇ ਵਿਰਲੇ।
ਮਾਤਾ ਗੁਜਰੀ ਨੂੰ ਮਿਲਣ ਵਧਾਈਆਂ, ਪਟਨੇ ਤੇ ਚੰਨ ਚੜ੍ਹਿਆ। ਮਾਤਾ ਗੁਜਰੀ ਨੂੰ ਮਿਲਣ ਵਧਾਈਆਂ, ਪਟਨੇ ਤੇ ਚੰਨ ਚੜ੍ਹਿਆ। ਮਾਤਾ ਗੁਜਰੀ ਨੂੰ ਮਿਲਣ ਵਧਾਈਆਂ, ਵਿੱਚ ਹੋਈਆਂ ਰਸਨਾਈਆਂ, ਪਟਨੇ ਤੇ ਚੰਨ ਚੜ੍ਹਿਆ। ਸਾਰੇ ਜੱਗ ਵਿੱਚ ਹੋਈਆਂ ਰਸਨਾਈਆਂ,
ਸਤਿਨਾਮ।
ਸੰਗਤ ਦੇ ਦਰਸ਼ਨ ਹੋਏ, ਸੰਗਤ ਦੇ ਦਰਸ਼ਨ ਹੋਏ, ਸੰਗਤ ਦੇ ਦਰਸ਼ਨ।
ਕੇ ਸੰਤ ਜਨਾ ਹਰ ਹਰ ਜਸ ਗਾਇਓ ਜੀ, ਮਿਲ ਕੇ ਸੰਤ ਜਨਾ ਹਰ ਹਰ ਜਸ ਗਾਇਓ ਜੀ, ਮਿਲ ਕੇ ਸੰਤ ਜਨਾ ਹਰ ਹਰ ਜਸ ਗਾਇਓ ਜੀ, ਮਿਲ ਕੇ ਸੰਤ ਜਨਾ ਹਰ ਹਰ ਜਸ ਗਾਇਓ ਜੀ, ਮਿਲ ਕੇ ਸੰਤ ਜਨਾ। ਹਰ ਨਿਰੰਜਨ ਹੋਏ, ਐਸਾ ਨਾਮ ਨਿਰੰਜਨ ਹੋਏ, ਐਸਾ ਨਾਮ ਨਿਰੰਜਨ ਹੋਏ, ਐਸਾ ਨਾਮ ਨਿਰੰਜਨ ਹੋਏ। ਜੇ ਕੋ ਮਨ ਜਾਣੈ ਮਨ ਕੋਇ, ਜੇ ਕੋ ਮਨ ਜਾਣੈ ਮਨ ਕੋਇ, ਜੇ ਕੋ ਮਨ ਜਾਣੈ ਮਨ ਕੋਇ, ਜੇ ਕੋ ਮਨ ਜਾਣੈ ਮਨ ਕੋਇ।
ਮੈਂ ਕਾਗਜ਼ ਦੀ ਬੇੜੀ ਰੱਬਾ, ਤੂੰ ਮੈਨੂੰ ਪਾਰ ਲੰਘਾਇਆ। ਸ਼ੁਕਰ ਕਰਾਂ ਮੈਂ ਤੇਰਾ ਹਰਦਮ, ਮੈਂ ਜੋ ਮੰਗਿਆ ਸੋ ਪਾਇਆ। ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ। ਜ਼ਿੰਦਗੀ ਰਹੀ ਐ, ਜ਼ਿੰਦਗੀ ਰਹੀ ਐ ਗੁਜ਼ਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ।
ਆਮ ਰਹਾ ਜਾਂ ਖਾਸ ਹੋਵਾਂ, ਇਹ ਕਦੇ ਨਾ ਚਾਹਾਂ ਮੈਂ। ਮੁੱਲ ਮਿਹਨਤ ਦਾ ਪੈ ਜਾਵੇ, ਕਰਾਂ ਦੁਆਵਾਂ ਮੈਂ। ਆਮ ਰਹਾ ਜਾਂ ਖਾਸ ਹੋਵਾਂ, ਇਹ ਕਦੇ ਨਾ ਚਾਹਾਂ ਮੈਂ। ਮੁੱਲ ਮਿਹਨਤ ਦਾ ਪੈ ਜਾਵੇ, ਕਰਾਂ ਦੁਆਵਾਂ ਮੈਂ। ਬਸ ਇੰਨਾ ਬਖਸ਼ ਦੇ ਹੁਨਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ। ਕਈ ਪੈਰਾਂ ਤੋਂ ਨੰਗੇ ਫਿਰਦੇ, ਸਿਰ ਤੇ ਲੱਭਣ ਛਾਵਾਂ। ਮੈਨੂੰ ਦਾਤਾ ਸਭ ਕੁਝ ਦਿੱਤਾ, ਕਿਉਂ ਨਾ ਸ਼ੁਕਰ ਮਨਾਵਾਂ, ਕਿਉਂ ਨਾ ਸ਼ੁਕਰ ਮਨਾਵਾਂ। ਕਈ ਪੈਰਾਂ ਤੋਂ ਨੰਗੇ ਫਿਰਦੇ, ਸਿਰ ਤੇ ਲੱਭਣ ਛਾਵਾਂ। ਮੈਨੂੰ ਦਾਤਾ ਸਭ ਕੁਝ ਦਿੱਤਾ, ਕਿਉਂ ਨਾ ਸ਼ੁਕਰ ਮਨਾਵਾਂ। ਸੌਖਾ ਕੀਤਾ ਸਾਹਾਂ ਦਾ ਸਫ਼ਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ।
ਜੀਓ। ਜਿੰਨੀਆਂ ਵੀ ਸੰਗਤਾਂ Prabhat Feri ਦੇ ਰੂਪ ਦੇ ਵਿੱਚ ਗੁਰਦੁਆਰਾ ਦਾਨਾ ਪੱਤੀ ਵਿਖੇ ਸੰਗਤਾਂ ਪਹੁੰਚੀਆਂ ਨੇ, ਸਾਰੀਆਂ ਹੀ ਸੰਗਤਾਂ ਦਾ ਗੁਰੂ ਕੇ ਦਰਬਾਰ ਵੱਲੋਂ ਕੋਟਾਨ ਕੋਟ ਧੰਨਵਾਦ ਕੀਤਾ ਜਾਂਦਾ ਹੈ। ਸੋਨ ਕੜਾਹ ਪ੍ਰਸ਼ਾਦ ਦੀ ਦੇਗ ਵਰਤੇਗੀ। ਦੇਗ ਤੋਂ ਉਪਰੰਤ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਚਾਹ ਪਾਣੀ ਦਾ ਲੰਗਰ ਤਿਆਰ ਕੀਤਾ ਗਿਆ ਹੈ। ਸਮੂਹ ਸੰਗਤਾਂ ਨੇ ਭਾਈ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਦੁਬਾਰਾ ਫਿਰ ਸੰਗਤਾਂ ਦਾ ਗੁਰੂ ਕੇ ਦਰਬਾਰ ਵੱਲੋਂ ਕੋਟਾਨ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਵੱਲੋਂ ਇਸ ਦਾਨਾ ਪੱਤੀ ਦੇ ਪ੍ਰਬੰਧਕਾਂ ਦਾ ਅਤੇ ਸੇਵਾਦਾਰਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ, ਜਿਨ੍ਹਾਂ ਨੇ ਚਾਹ ਪਾਣੀ ਛਕਾਇਆ। ਦੁਬਾਰਾ ਤੋਂ ਫਿਰ ਇਸ Prabhat Feri ਦੀ ਸੰਗਤ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇਵਕਾਂ ਦੀ ਸੇਵਾ ਕਰਿਓ ਮਨਜ਼ੂਰ ਇਹਨਾਂ ਸੇਵਕਾਂ।
ਥੋੜੀ ਹੌਲੀ ਕਰੀ।
ਉਨੱਤੀ ਤਰੀਕ ਤੋਂ ਪ੍ਰਭਾਤ ਫੇਰੀਆਂ ਸ਼ੁਰੂ ਕੀਤੀਆਂ ਗਈਆਂ ਸੀ ਅਤੇ ਅੱਜ ਤਿੰਨ ਜਨਵਰੀ ਨੂੰ ਸਮਾਪਤੀ ਆ। ਸੋ ਨਵੇਂ ਸਾਲ ਦੀਆਂ ਫੇਰ ਇੱਕ ਵਾਰੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਸਾਰਿਆਂ ਦੀ ਜ਼ਿੰਦਗੀ 'ਚ ਇਹ ਨਵਾਂ ਸਾਲ ਜਿਹੜਾ ਖੁਸ਼ੀਆਂ ਲੈ ਕੇ ਆਵੇ, ਇੰਨੀਆਂ ਅਰਦਾਸਾਂ ਕਰਦੇ ਹਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਦੀ ਲੱਗੇ ਸਾਡੇ ਵੀਡੀਓ ਆਪਣੇ ਕਮੈਂਟ ਰਾਹੀਂ ਦੱਸਿਓ, ਲਾਈਕ ਕਰਿਓ ਅਤੇ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਜੀ।
ਗੁਰਾਂ ਦੇ ਚਰਨੀ, ਗੁਰਾਂ ਦੇ ਚਰਨੀ, ਸਤਿਵਾਨ ਲਾਗੇ ਜੀ, ਗੁਰਾਂ ਦੇ ਚਰਨੀ, ਗੁਰਾਂ ਦੇ ਚਰਨੀ, ਸਤਿਵਾਨ ਲਾਗੇ ਜੀ, ਗੁਰਾਂ ਦੇ ਚਰਨੀ, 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 ਗੁਰਾਂ ਦੇ ਚਰਨੀ।